ਬਈ ਮੈਨੂੰ ਨਾ ਕੋਹੜ ਹੋ ਗਿਆ ਸੀਗਾ, ਤੇ ਦੇਖਿਓ ਕੀੜੇ ਪੈ ਗਏ ਸੀ ਚਮੜੀ ਦੇ ਵਿੱਚ।
ਬਹੁਤ ਚੰਗਾ ਹੈ।
ਇਹ ਮੇਰਾ ਵੀਰ ਮੋਹਨ ਵੀਰ ਆ ਨਾਲ ਮਨਮੋਹਨ ਸਿੰਘ, ਇਹ ਉਦੋਂ ਤੋਂ ਨਾਲ ਸੇਵਾ ਜੁੜੇ। ਮੇਰੀ ਨਾ ਕੀੜੇ ਪੈ ਗਏ ਸੀ ਚਮੜੀ ਦੇ ਵਿੱਚ। ਆ ਵੀਰ ਜੀ ਹੁਣੀ ਆ ਸਾਰੇ ਪਿੰਡ ਤੋਂ ਜਾਣਦੇ ਆ। ਤੇ ਦਰਬਾਰ ਸਾਹਿਬ ਅਰਦਾਸ ਹੋਈ ਸੀਗੀ ਮੇਰੀ, ਬਾਬਾ ਜੀ ਭੋਲਾ ਸਿੰਘ ਸਿਹਾਲੀ ਸਾਹਿਬ ਵਾਲੇ, ਉਹਨਾਂ ਨੇ ਸਾਧੂ ਜਨਾਂ ਨੇ ਅਰਦਾਸ ਕੀਤੀ ਸੀ, ਪੀਜੀਆਈ ਤੋਂ ਜਵਾਬ ਮਿਲਿਆ ਸੀ। ਤੇ ਹੁਣ ਮੈਨੂੰ ਇੱਕੋ ਅਹ, ਆਪ ਜੀ ਤੋਂ ਆਸ਼ੀਰਵਾਦ ਚਾਹੀਦਾ ਕਿ ਸਾਰਾ ਖੋਲ ਦੇ। ਇਹ ਇਮਾਮ ਨੂੰ ਆਵਾਜ਼ ਮਾਰ, ਇਮਾਮ ਨੂੰ ਆਵਾਜ਼ ਮਾਰ, ਤੂੰ ਵੀ ਵਿੱਚ ਆ ਜਾ। ਇਮਾਮ ਗੋਰਾ ਭੱਜ ਗਿਆ। ਭੈਣ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਜੀ? ਪਛਾਣ ਲਿਆ? ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਧੰਨ ਗੁਰੂ ਰਾਮਦਾਸ। ਇਹ ਬਾਬਾ ਜੀ ਅਹ ਸੰਗਤ ਦੇ ਸਹਿਯੋਗ ਨਾਲ, ਤੁਹਾਡੇ ਆਸ਼ੀਰਵਾਦ ਦੇ ਨਾਲ ਇੱਥੇ ਜਿਹੜੇ ਦੋ ਵੀਰੇ ਮੈਂਟਲੀ ਅਪਸੈਟ ਹੁੰਦੇ ਆ, ਜਿਨ੍ਹਾਂ ਨੂੰ ਕੋਈ ਸਾਂਭਦਾ ਨਹੀਂ ਆ, ਉਹਨਾਂ ਦੀ ਚਲੋ ਜਿੰਨੀ ਕੁ ਰੱਬ ਨੇ ਆਪ ਸਾਨੂੰ ਬੁੱਧੀ ਦਿੱਤੀ ਆ, ਉਹਦੇ ਅਕੋਰਡਿੰਗ ਸੇਵਾ ਹੁੰਦੀ ਹੈ। ਜਿਵੇਂ ਆ ਮਾਤਾ ਜੀ ਬੈਠੇ ਆ, ਇਹ ਇਹਦੇ ਵਿੱਚ ਤਿੰਨ,
ਵਾਹਿਗੁਰੂ।
ਹਾਂਜੀ, ਇਹ ਵੀਰ ਜੀ ਇੱਥੇ ਸੇਵਾ ਕਰਦੇ ਆ। ਜਿਵੇਂ ਕਈਆਂ ਨੂੰ ਗੁੱਜਰ ਗੁਲਾਮ ਬਣਾ ਕੇ ਰੱਖ ਲੈਂਦੇ ਆ, ਆ ਜਿਵੇਂ ਇਹਨਾਂ ਚੋਂ ਵੀਰ ਹੈਗਾ, ਜਿਵੇਂ ਉਹਨਾਂ ਨੂੰ ਗੁਲਾਮ ਬਣਾ ਕੇ ਰੱਖਿਆ ਸੀਗਾ, ਠੀਕ ਹੈ ਜੀ। ਉਹ ਵੀਰ ਨੂੰ ਵੀ ਗੁਲਾਮ ਬਣਾ ਕੇ ਰੱਖਿਆ ਸੀਗਾ। ਆ ਮਾਤਾ ਜੀ ਆ, ਇਹਨਾਂ ਦੇ ਤਿੰਨ ਪੁੱਤ ਸੀਗੇ ਆ ਅੰਮ੍ਰਿਤਸਰ ਸਾਹਿਬ ਤੋਂ, ਤੇ ਘਰੋਂ ਕੱਢ ਦਿੱਤਾ ਉਹਨਾਂ ਨੇ। ਦੋਵੇਂ ਜੀ ਆ, ਮਾਤਾ ਵੀ ਆ ਤੇ ਬਜ਼ੁਰਗ ਵੀ ਆ। ਆ ਜਿਹੜਾ ਆ ਵੀਰ ਆ, ਜਿਵੇਂ ਇਹਨੂੰ ਵੀ ਗੁ- ਗੁੱਜਰਾਂ ਨੇ ਗੁਲਾਮ ਬਣਾਇਆ ਸੀਗਾ, ਗੁਲਾਮ ਬਣਾ ਕੇ ਕੰਮ ਕਰਾਉਂਦੇ ਸੀਗੇ। ਜਿਹੜੇ ਆ ਬਜ਼ੁਰਗ ਨੇ ਤੁਸੀਂ ਦੇਖ ਰਹੇ ਜੀ, ਆਪ ਜੀ ਦੇਖ ਰਹੇ ਜੀ, ਇਹ ਤੀਹ ਪੈਂਤੀ ਸਾਲ ਕਿਸੇ ਜ਼ਿਮੀਂਦਾਰ ਦੇ ਘਰ ਘਰ ਕੰਮ ਕੀਤਾ। ਜਦੋਂ ਮੱਝ ਨੇ ਢੁੱਡ ਮਾਰ ਦਿੱਤੀ, ਚੋਲਿਆ ਫ੍ਰੈਕਚਰ ਹੋ ਗਿਆ, ਤੇ ਉਹਨਾਂ ਘਰੋਂ ਕੱਢ ਦਿੱਤਾ।
ਸਤਿ ਸ੍ਰੀ ਅਕਾਲ ਸਰਦਾਰ ਜੀ ਸਾਰਿਆਂ ਨੂੰ।
ਹਾਂਜੀ,
ਬਹੁਤ ਵਧੀਆ, ਬਹੁਤ
ਸੋ ਵਾਹਿਗੁਰੂ ਅੱਗੇ ਅਰਦਾਸ ਕਰਿਓ ਕਿ ਰੱਬ ਸਾਨੂੰ ਇਮਾਨਦਾਰੀਆਂ ਦੇਵੇ ਤੇ ਸੇਵਾ ਦੀ ਮੱਤ ਬੁੱਧੀ ਦੇਵੇ।
ਬਹੁਤ ਪਰਮਾਤਮਾ ਕਿਰਪਾ ਰੱਖੇ।
ਹਾਂਜੀ, ਵਾਹਿਗੁਰੂ ਵਾਹਿਗੁਰੂ। ਇਹ ਗੋਇੰਦਵਾਲ ਸਾਹਿਬ ਸੀਗੇ ਆ, ਉਹਨਾਂ ਦੇ ਬਾਹਰ ਆ ਰਹਿੰਦੇ ਸੀਗੇ ਲੰਗਰਾਂ ਦੇ ਬਾਹਰ, ਤੇ ਸੰਗਤ ਨੇ ਆ ਸੇਵਾ ਲਾਈ ਤੇ ਇਹਨਾਂ ਨੂੰ ਲੈ ਆਂਦਾ ਇੱਥੇ ਆਸ਼ਰਮ ਦੇ ਵਿੱਚ। ਉਹ ਜਿਹੜਾ ਵੀਰਾ ਲਾਲ ਸ਼ਰਟ ਵਾਲਾ, ਗੁਜਰਾਤ ਦੇ ਵਿੱਚ ਆ ਕਿਸੇ ਢਾਬੇ ਵਾਲੇ ਨੇ ਗੁਲਾਮ ਬਣਾਇਆ ਸੀਗਾ। ਹਾਂਜੀ, ਆ, ਇੱਥੇ ਹਾਲ ਆ ਫਿਰ, ਹਾਲ ਹਾਲ ਹੀ ਵੱਡਾ ਹਾਲ ਹੀ ਬਣਾਇਆ ਵਾ। ਹਾਂਜੀ ਹਾਂਜੀ, ਅਜੇ ਸ਼ੁਰੂਆਤ ਹੈ। ਆ ਝੁੱਗੀ ਦੇ ਵਿੱਚ ਰਹਿੰਦੇ ਸੀਗੇ ਆ ਅੰਮ੍ਰਿਤਸਰ ਮਾਨਾਵਾਲ, ਝੁ- ਝੌਂਪੜੀ ਬਣਾ ਕੇ ਦੁੱਧ ਚ ਰਹਿੰਦੇ ਸੀ, ਜਰਾਬਾਂ ਸੀਗੀਆਂ ਇੰਨੀਆਂ ਲੰਮੀਆਂ ਲੰਮੀਆਂ। ਤੇ ਉਹ ਫਿਰ ਆ ਇਹਨਾਂ ਨੂੰ ਕਿਸੇ ਵੀਰ ਨੇ ਦੱਸ ਪਾਈ ਤੇ ਇਹਨਾਂ ਨੂੰ ਫਿਰ ਇੱਥੇ ਲੈ ਆਂਦਾ ਜੀ।
ਬਹੁਤ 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 ਸਹਿਯੋਗ ਨਾਲ ਹੀ ਕੰਮ ਚੱਲਦਾ ਪੁੱਤ,
ਹਾਂਜੀ, ਸੰਗਤ ਸਹਿਯੋਗ ਦਿੰਦੀ ਹੈ। ਹਾਂਜੀ, ਸੋ ਆਪ ਜੀ ਨੇ ਚਰਨ ਪਾਏ ਆ, ਬੜੇ ਅਸੀਂ ਭਾਗਾਂ ਵਾਲੇ ਆ ਆਪ ਜੀ ਆਏ ਤੇ ਵਾਹਿਗੁਰੂ ਅੱਗੇ ਅਰਦਾਸ ਕਰਿਓ, ਰੱਬ ਸਾਧੂ ਜਨਾਂ ਦੀਆਂ ਇਹ ਜਲਦੀ ਸੁਣ ਲੈਂਦਾ ਵਾ, ਤੇ ਅਰਦਾਸ ਕਰਿਓ ਕਿ ਰੱਬ ਸਾਨੂੰ ਇਮਾਨਦਾਰੀਆਂ ਦੇਵੇ।
ਸਹਿਯੋਗ ਦਵੇ ਪਰਮਾਤਮਾ ਪੁੱਤ ਜ਼ਰੂਰ ਕਿਰਪਾ। ਬਹੁਤ ਤੁਸੀਂ ਏਦਾਂ ਹੀ ਸੇਵਾ ਕਰੋ ਦਿਨ ਦੁੱਗਣੀ ਪਰਮਾਤਮਾ ਰਾਤ ਚੌਗੁਣੀ।
ਧੰਨ ਗੁਰੂ ਰਾਮਦਾਸ। ਉੱਥੇ ਬੈਠ ਕੇ ਨਾ ਆਪਾਂ ਤੇ ਚਾਹ ਜਲ
ਚਾਹ ਪਾਣੀ ਪੱਕੀ ਬਣਾ ਲੈ। ਚਾਹ ਪਾਣੀ
ਹਾਂ ਜਲ ਛਕਾ ਦੀ ਮੈਂ
ਮੈਂ ਕੁਛ ਨਹੀਂ, ਚਾਹ ਪੀ ਕੇ ਆਏ।
ਅਭੀ ਜਲ ਹੀ ਛਕ ਲਓ।
ਨਹੀਂ ਬੇਟੇ, ਚਾਹ ਹੁਣੇ ਪੀ ਕੇ ਆਏ।
ਬਈ ਛਕ ਲਓ ਜਲ।
ਚਲ ਚਲ ਚਲ, ਧੰਨਵਾਦ ਬਹੁਤ ਬਹੁਤ ਜੀ।
ਚਾਹ ਪੀ ਕੇ ਤੁਸੀਂ ਚਾਹ ਬਣਾਉਣਾ ਕੋ?
ਹਾਂਜੀ ਹਾਂ, ਉਹਨਾਂ ਵਿੱਚ ਵੀਡੀਓ ਦੇ ਲਾ ਦੇਣਾ, ਆਡੀਓ ਦੇ ਵਿੱਚ ਲਾ ਦੇਣਾ ਮੈਂ।
ਅੱਛਾ,
ਹਾਂ, ਇਹ ਜਿਹੜੇ ਵੀਰ ਜੀ ਨੇ ਇਹ ਸੰਗਲਾਂ ਨਾਲ ਬੰਨ੍ਹ ਕੇ ਲਿਆਂਦਾ ਸੀ ਆਸ਼ਰਮ ਦੇ ਵਿੱਚ, ਮਹੀਨਾ ਹੋ ਗਿਆ ਲਿਆਂਦੇ ਨੂੰ, ਤੇ ਅੱਜ ਮੈਸੇਜ ਉਹਨਾਂ ਨੂੰ ਮਿਲਣ ਆਏ ਉਹਨਾਂ ਦੇ। ਹਾਂਜੀ, ਚਲੋ ਏਦਾਂ ਹੀ ਬਾਬਾ ਜੀ ਮਿਹਰ ਕਰਿਓ।
ਬਹੁਤ ਤੁਸੀਂ ਏਦਾਂ ਹੀ ਕਰੋ, ਕੋਈ ਨਹੀਂ ਪੁੱਤ, ਆਪਾਂ ਵੀ ਸਹਿਯੋਗ ਕਰਾਂਗੇ ਤੁਹਾਡਾ।
ਚਲੋ ਵਾਹਿਗੁਰੂ, ਧੰਨ ਗੁਰੂ ਰਾਮਦਾਸ।
ਕਰੋ ਮੇਰੇ ਬੇਟੇ, ਬਹੁਤ ਚੰਗਾ ਕੰਮ, ਬਹੁਤ ਚੰਗਾ ਹੈ।
ਬਾਬਾ ਜੀ ਮੈਨੂੰ ਨਾ ਕੋਹੜ ਹੋ ਗਿਆ ਸੀਗਾ, ਤੇ ਦੇਖਿਓ
ਹਾਂ
ਕੀੜੇ ਪੈ ਗਏ ਸੀ ਚਮੜੀ ਦੇ ਵਿੱਚ। ਇਹ ਮੇਰਾ ਵੀਰ ਮੋਹਨ ਵੀਰ ਆ ਨਾਲ ਮਨਮੋਹਨ ਸਿੰਘ, ਇਹ ਉਦੋਂ ਤੋਂ ਨਾਲ ਸੇਵਾ ਜੁੜੇ। ਮੇਰੀ ਨਾ ਕੀੜੇ ਪੈ ਗਏ ਸੀ ਚਮੜੀ ਦੇ ਵਿੱਚ।
ਹਾਂ ਹਾਂ
ਆ ਵੀਰ ਜੀ ਹੁਣੀ ਆ ਸਾਰੇ ਪਿੰਡ ਤੋਂ ਜਾਣਦੇ ਆ। ਤੇ ਦਰਬਾਰ ਸਾਹਿਬ ਅਰਦਾਸ ਹੋਈ ਸੀਗੀ ਮੇਰੀ, ਬਾਬਾ ਜੀ ਭੋਲਾ ਸਿੰਘ ਸਿਹਾਲੀ ਸਾਹਿਬ ਵਾਲੇ, ਉਹਨਾਂ ਨੇ ਸਾਧੂ ਜਨਾਂ ਨੇ ਅਰਦਾਸ ਕੀਤੀ ਸੀ, ਪੀਜੀਆਈ ਤੋਂ ਜਵਾਬ ਮਿਲਿਆ ਸੀ।
ਹੂੰ ਹੂੰ
ਤੇ ਹੁਣ ਮੈਨੂੰ ਇੱਕੋ ਆਪ ਜੀ ਤੋਂ ਆਸ਼ੀਰਵਾਦ ਚਾਹੀਦਾ ਕਿ ਮੈਨੂੰ ਮੈਂ ਇਹੋ ਜਿਹੀ ਗਲਤੀ ਨਾ ਕਰਾਂ ਕਿ ਮੈਨੂੰ ਦੁਬਾਰਾ ਕੋਹੜ ਹੋਵੇ।
ਨਹੀਂ ਪਰਮਾਤਮਾ, ਤੁਸੀਂ ਜਿਹੜਾ ਕੰਮ ਕਰਦੇ ਹੋ ਪੁੱਤ, ਪਰਮੇਸ਼ਰ ਨੇ ਤੁਹਾਡੇ ਸਾਰੇ ਦੁੱਖ ਕੱਟ ਦੇਣੇ। ਬਹੁਤ ਬਹੁਤ ਚੰਗੀ ਸੇਵਾ ਪੁੱਤ, ਬਹੁਤ ਮਨ ਖੁਸ਼ ਹੋਇਆ ਤੁਹਾਡੇ ਕੋਲੇ ਆ ਕੇ।
ਧੰਨ ਗੁਰੂ ਰਾਮਦਾਸ,
ਬਹੁਤ ਚੰਗੀ ਸੇਵਾ ਪੁੱਤ, ਬਹੁਤ ਤੁਸੀਂ ਏਦਾਂ ਹੀ ਲੱਗੇ ਰਹੋ, ਪਰਮਾਤਮਾ ਤੁਹਾਨੂੰ ਨਹੀਂ, ਬਹੁਤ ਚੰਗਾ ਹੈ।
ਧੰਨ ਗੁਰੂ ਰਾਮਦਾਸ। ਹਾਂ, ਅੰਕਲ ਜੀ ਹੁਣੀ ਇਹ ਵੀ ਸਹਿਯੋਗ ਬਹੁਤ ਦਿੰਦੇ ਨਾਲ। ਹਾਂਜੀ ਜੀ ਆਇਆਂ ਨੂੰ ਜੀ। ਮੈਂ ਤਾਂ ਨਾ ਬਾਬਾ ਜੀ ਦੋ ਮਿੰਟ ਲੱਗਣੇ ਸੀ।
ਉਹ ਤਾਂ ਨਾ ਫਿਰ ਚਾਹ ਤਾਂ ਹੁਣੀ ਪੀ ਕੇ ਆਏ ਆ, ਹੁਣੀ ਪੀ ਕੇ ਆਏ ਮੇਰੇ ਕੋਲ ਚਾਹ।
ਸੱਤ ਠੀਕ ਹੈ ਜੀ,
ਹੋਰ ਫੇਰ ਪੀਵਾਂਗੇ, ਫਿਰ ਜਦੋਂ ਆਇਆ ਫਿਰ ਮੈਂ ਹੋਊਂਗਾ ਤੁਹਾਡੇ ਕੋਲ, ਹੋ ਕੇ ਜਾਊਂਗਾ ਫਿਰ।
ਫੇਰ ਜਦੋਂ ਆਉਣਗੇ ਉਦੋਂ ਫਿਰ
ਠੀਕ ਹੈ ਜੀ।
ਦੇਖੋ ਨਾ ਜੀ, ਉਹ ਜਾ ਜਾਣਾ।
ਹਾਂ, ਇੱਥੋਂ
ਸਾਡੇ ਚੰਗਾ ਬਾਬਾ ਜੀ, ਵਾਹਿਗੁਰੂ ਜੀ ਕਾ
ਦੱਸ ਦਿਓ ਵੀਡੀਓ
ਵਾਹਿਗੁਰੂ ਜੀ ਕੀ ਫਤਿਹ ਵੀਰ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਇਹ ਵੀਡੀਓ ਪਾਉਣਗੇ ਫਿਰ ਚੈਨਲ ਤੁਹਾਡਾ।
ਕੋਈ ਗੱਲ
ਮੈਂ ਤੁਹਾਨੂੰ ਭੇਜ ਦੂੰਗਾ, ਮੈਂ ਤੁਹਾਨੂੰ ਲਿੰਕ ਭੇਜ ਦਾਂਗੇ।
ਮੈਂ ਦੱਸ ਦੂੰਗਾ ਰਾਣਾ ਕਿਹੜੇ ਉੱਤੇ ਪਾਉਣਗੇ।
ਅਹ ਬਾਬਾ ਰਤਨਦੇਵ ਸੇਵਾ ਸੋਸਾਇਟੀ ਹੈ ਨਾ ਆਪਣੇ ਚੈਨਲ ਦਾ, ਪੁਰਾਣੇ ਵੀਰ ਨੂੰ ਮੈਂ ਭੇਜ ਦੂੰਗਾ। ਤੇ ਮੋਟਰਸਾਈਕਲ ਅੱਗੇ ਕਰੀ, ਮੋਟਰਸਾਈਕਲ ਅੱਗੇ ਕਰ ਲਓ।
ਠੀਕ ਹੈ ਮੇਰੇ ਵੀਰ, ਬਹੁਤ
ਸੱਤ ਇਹ ਬਾਬੇ ਸ਼੍ਰੀ ਚੰਦ ਦੀ ਵੰਸ਼ ਚੋਂ ਆ, ਜਿੰਨੇ ਵੀ ਉਦਾਸੀ ਸੰਤ ਹੋਏ ਆ ਨਾ, ਬਾਬੇ ਸ਼੍ਰੀ ਆਹ ਲਿਖਿਆ ਨਾ ਬਾਬਾ ਸ਼੍ਰੀ ਚੰਦ ਵੀ ਬਾਬੇ ਸ਼੍ਰੀ ਚੰਦ ਤੋਂ ਸ਼ੁਰੂ ਹੋਏ। ਆ ਜਾਓ ਅੰਕਲ ਜੀ, ਚਾਹ ਚੁੱਕੀ ਆਪਾਂ। ਹਾਂਜੀ, ਆ ਤੁਸੀਂ ਇੰਨੇ ਬਹਾਨੇ ਤੁਸੀਂ ਵੀ ਮਿਲਾਦਾ ਆ ਗਏ ਜੀ।
ਨਹੀਂ ਹੁਣ ਨਾ ਅਜੇ
ਹਾਂ
ਸਾਰੇ ਉੱਥੇ ਜੇ ਚੱਲਣ ਡਿਆ ਪ੍ਰੋਗਰਾਮ।
ਠੀਕ ਹੈ ਜੀ।
ਮੈਂ ਤਾਂ ਮੈਂ ਮੜੇ ਨੇ ਗੱਲ ਕੀਤੀ,
ਆ
ਚਲੋ
ਮੈਂ ਕਿਹਾ ਚਲੋ ਆ ਬੇਨਤੀ ਕਰਾਂਗੇ।
ਨਹੀਂ ਜ਼ਰੂਰ, ਬਹੁਤ ਬਹੁਤ ਧੰਨਵਾਦ ਤੁਹਾਡਾ। ਸਾਧੂ ਜਨਾਂ ਦੇ ਚਰਨ ਹੀ ਬੜੇ ਹੁੰਦੇ ਆ, ਠੀਕ ਹੈ ਜੀ।
ਹਾਂਜੀ, ਮੈਂ ਫਿਰ ਬੇਨਤੀ ਕੀਤੀ, ਕਹਿੰਦੇ ਜ਼ਰੂਰ।
ਹਾਂ ਹਾਂਜੀ, ਧੰਨਵਾਦ ਤੁਹਾਡੇ।
ਚੰਗਾ ਜੀ।
ਠੀਕ ਠੀਕ ਹੈ ਜੀ, ਚੰਗਾ ਭਿੰਦੇ ਵੀਰ, ਬਹੁਤ ਬਹੁਤ ਧੰਨਵਾਦ ਭਰਾ ਤੁਹਾਡਾ।
ਓਕੇ ਗੁਰੇ।
ਓਕੇ ਰਾਮ ਜੀ, ਠੀਕ ਹੈ, ਲੈ ਲਾ, ਕੱਟ ਲਾ ਮਾਈਕ ਆ।
ਆ ਦੇ ਮਾਈਕ ਮੇਰੇ ਵੀਰੇ।